ਤੇ اوہ ਮੋਹਰਿਓਂ ਕਹਿੰਦੀ, "ਦਾਦਾ ਜੀ, ਰਿਲੈਕਸ ਹੋ ਕੇ ਥੋੜ੍ਹਾ ਬੈਠੋ, ਊੜਾ ਐੜਾ ਸੁਣਾਊਂ ਮੈਂ ਤੁਹਾਨੂੰ, ਕਹਾਣੀਆਂ ਸੁਣਾਊਂ ਤੁਹਾਨੂੰ, ਮੈਂ ਗਾਣੇ ਸੁਣਾਊਂ, ਜੋ ਤੁਸੀਂ ਕਹੋਗੇ ਉਹ ਸੁਣਾਊਂ।" ਤੁਸੀਂ ਜਿੰਨੇ ਮਾਂ-ਬਾਪ ਆਏ ਹੋ, ਅਧਿਆਪਕ ਸਾਹਿਬਾਨ ਨੇ, ਇਹ ਪਲੀਜ਼ ਘਰੋਂ ਹੀ ਗੱਲ ਸ਼ੁਰੂ ਹੋਣੀ ਹੈ। ਆਪਾਂ ਦੂਰ ਨਾ ਜਾਈਏ, ਜੇ ਅਸੀਂ ਆਪਣੀ ਡਿਊਟੀ ਨਿਭਾਵਾਂਗੇ ਫੇਰ। ਮੈਂ ਇਹ ਕਹਿ ਰਿਹਾ ਕਿ ਤੁਸੀਂ ਮਾਂ ਬੋਲੀ ਦੀ ਅਸੀਂ ਪ੍ਰਫੁੱਲਤਾ ਕਰਨੀ ਆ, ਤਾਂ ਮੇਰੇ ਘਰ ਮੇਰੇ ਨਿਆਣੇ, ਮੇਰੇ ਬੱਚੇ, ਮੇਰੇ ਗ੍ਰੈਂਡ ਚਿਲਡਰਨ ਪੰਜਾਬੀ ਨਾ ਬੋਲਣ, ਪੰਜਾਬੀ ਲਿਖਣ ਨਾ, ਤੇ ਮੈਨੂੰ ਕੋਈ ਹੱਕ ਨਹੀਂ ਹੈ ਸਟੇਜ ਤੇ ਖੜ੍ਹਨ ਦਾ। "ਦਾਦਾ ਜੀ, ਮੇਰੇ ਲਈ ਪਿੰਕ ਰੰਗ ਦਾ ਸ਼ਰਾਰਾ ਲੈ ਕੇ ਆਇਓ।" ਮੇਰੇ ਲਈ ਤੇ ਬੜੇ ਮਾਣ ਦੀ ਗੱਲ ਕਿ ਕੈਨੇਡੀਅਨ ਬੌਰਨ ਤੀਜੀ ਜਨਰੇਸ਼ਨ ਉਹ ਸ਼ਰਾਰਾ ਮੰਗ ਰਹੀ ਹੈ। ਦੂਸਰੀ ਦਾ ਆਇਆ, "ਮੇਰੇ ਲਈ ਇੱਕ ਲੰਮੀ ਘੁੰਗਰੂਆਂ ਵਾਲੀ ਗੁੱਤ ਲੈ ਕੇ ਆਇਓ।" ਜੇ ਇਹ ਬੱਚੇ ਅੱਜ 87 ਇਸ਼ੂਆਂ ਨੂੰ ਟੱਚ ਕਰ ਰਹੇ, ਰੱਬ ਦਾ ਵਾਸਤਾ ਇਹਨਾਂ ਨੂੰ ਨਿਆਣੇ ਨਾ ਸਮਝੋ। ਕੈਨੇਡਾ ਦੇ ਵਿੱਚ, ਸਰੀ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ, ਪੰਜਾਬ 'ਚ ਵੀ, ਮੈਂ ਹੁਣ ਆਸਟ੍ਰੇਲੀਆ ਜਾ ਕੇ ਆਇਆ, ਹੋਰ ਦੋ ਮੁਲਕਾਂ ਜਾ ਕੇ ਆਇਆ, ਇਹ ਪੰਜਾਬੀਆਂ ਦੇ ਦੀਵੇ ਕਾਹਤੇ ਬੁਝੇ ਹੋਏ? ਜਿਸ ਘਰ ਦੇ ਵਿੱਚ ਧੀ ਜਵਾਨ ਹੋਵੇ ਤੇ ਬਾਪੂ ਦੀ ਜੇਬ 'ਚ ਟਕਾ ਨਾ ਹੋਵੇ, ਗਰੀਬੀ ਤਾਂ ਉਹਨੂੰ ਪੁੱਛੀ ਜਾ ਸਕਦੀ ਹੈ। ਮੈਂ ਵੀ ਗਰੀਬੀ ਨੂੰ ਬਹੁਤ ਨੇੜੇ ਹੋ ਕੇ ਵੇਖਿਆ ਤੇ ਮੈਨੂੰ ਇੱਕ ਗੱਲ ਦਾ ਅੱਜ ਵੀ ਮਾਣ ਹੈ ਕਿ ਮੇਰੀ ਗਰੀਬੀ ਨਾਲ ਅੱਜ ਵੀ ਬਹੁਤ ਬਣਦੀ ਹੈ। ਕਿਤੇ ਕਰਿਓ ਕੋਸ਼ਿਸ਼, ਕਿਤੇ ਝੁੱਗੀਆਂ 'ਚ ਬਹਿ ਕੇ ਕਿਤੇ ਲੰਚ ਖਾਣ ਦੀ। ਮੁਹੱਬਤ ਦਾ ਦੀਵਾ ਜਗਾਉਣ ਲਈ ਦਿਲ ਚਾਹੀਦਾ ਹੈ ਤੇ ਦਿਲ ਉਦੋਂ ਹੀ ਕੰਮ ਕਰੂਗਾ ਜਦੋਂ ਇਹਨੂੰ ਤੁਸੀਂ ਇਜਾਜ਼ਤ ਦਿਓਗੇ। ਆਪਣਾ ਯੋਗਦਾਨ ਉਹਦੇ ਵਿੱਚ ਪਾਓ। ਉਹ ਸਮਾਜ ਨੇ ਤੁਹਾਨੂੰ ਬੜੇ ਕੀਤਾ ਹੈ। ਜੇ ਅੱਜ Sukhi Bath ਇਸ ਮੁਕਾਮ ਤੇ ਆ, ਪੰਜ ਬਿਜ਼ਨਸ ਅਦਾਰੇ ਨੇ, 400 ਕਾਮਾ ਏ, ਬੜਾ ਕੁਛ ਏ। ਆ ਮੇਰੇ ਸਟਾਫ ਆ ਨਾਲ ਮੇਰੇ, ਜਿੱਦਣ ਕਿਤੇ ਸ਼ਾਮ ਵਿਹਲੀ ਹੋ ਜਾਏ, ਇਹਨਾਂ ਨੂੰ ਮੈਂ ਕਹੂੰ, "ਚਲੋ ਆਪਾਂ ਕੋਈ ਝੋਪੜੀ ਲੱਭੀਏ, ਕੋਈ ਆਸ਼ਰਮ ਲੱਭੀਏ, ਆਪਾਂ ਸ਼ਾਮ ਉੱਥੇ ਗੁਜ਼ਾਰ ਕੇ ਆਉਂਦੇ ਹਾਂ।" ਇਸ ਪ੍ਰੋਜੈਕਟ ਨੂੰ ਲਿਖਿਆ ਸੀ ਤੇ ਸਭ ਤੋਂ ਪਹਿਲਾ ਸਟਾਪ ਮੇਰਾ ਸਿੱਖਿਆ ਬੋਰਡ ਦੇ ਦਫ਼ਤਰ ਸੀਗਾ, ਕਿਉਂਕਿ ਇਹ ਪ੍ਰੋਜੈਕਟ ਸਾਰੇ ਦਾ ਸਾਰਾ ਵਿੱਚੇ ਬੱਚੇ ਤੇ ਵਿੱਚੇ ਅਧਿਆਪਕ, ਇਹ ਸਾਰੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਹੀ। ਸੁਰਜੀਤ ਪਾਤਰ ਜੀ ਉਹਨਾਂ ਨੂੰ ਮੈਂ ਕਾਨਫਰੰਸ ਤੇ ਸੱਦਿਆ ਤੇ ਮੇਰੀ ਨਿਹਚਾ ਹੋਈ ਕਿ ਦੋ ਤਿੰਨ ਜਿਹੜੇ ਵੱਡੇ ਸਾਹਿਤਕਾਰ ਨੇ, ਇਹਨਾਂ ਨੂੰ ਅਸੀਂ ਘਰ ਰੱਖਾਂਗੇ, ਬਾਕੀ ਤਾਂ ਹੋਟਲ ਵਗੈਰਾ ਬੁੱਕ ਹੁੰਦੇ ਨੇ। ਤੇ ਮੈਂ ਸੁਰਜੀਤ ਪਾਤਰ ਜੀ ਉਹਨਾਂ ਨੂੰ ਏਅਰਪੋਰਟ ਤੋਂ ਚੁੱਕਿਆ, ਘਰ ਲੈ ਗਿਆ। ਜਦੋਂ ਘਰ ਵੜੇ ਤਾਂ ਮੇਰੀ ਵੱਡੀ ਗ੍ਰੈਂਡ ਡਾਟਰ ਨਿਮਰਤਾ ਕੌਰ, ਉਹ ਮੂਹਰੇ ਕਹਿੰਦੀ, "ਦਾਦਾ ਜੀ, ਸਤਿ ਸ੍ਰੀ ਅਕਾਲ।" ਤੇ ਪਾਤਰ ਸਾਹਿਬ, ਮੈਂ ਵੀ, "ਬੱਚੇ, ਸਤਿ ਸ੍ਰੀ ਅਕਾਲ," ਜਿੱਦਾਂ ਆਪਣੇ ਆਮ ਗੱਲ ਹੈ। ਮਾੜੇ ਜਿਹੇ ਥੋੜ੍ਹੇ ਸਟੈਪ ਗਾਂਹ ਗਏ, ਉਹ ਕਹਿੰਦੇ, "ਬੇਟਾ, ਤੇਰਾ ਨਾਂ ਕੀ ਹੈ?"
آپاں ہن ایہہ نہ بھلیے کہ اوہ بچیاں دی جیہڑی مدر لینگویج ہے، انگلش ہے۔ They are born in third generation in Canada. اوہ موہریوں کہندی بھئی، "My name is Namrata Kaur Bath." تے پاتر صاحب کہندے، اسیں ہن اوہناں نوں مس کردے آں، بڑے ساڈے عزیز وڈے شاعر سن۔ پاتر صاحب کہندے، "بچہ، مینوں تے انگلش نہیں آندی۔" تے اوہ موہریوں کہندی، "دادا جی، ریلیکس ہو کے تھوڑا بیਠੋ, ਊੜਾ ਐੜਾ ਸੁਣਾਊਂ ਮੈਂ ਤੁਹਾਨੂੰ, ਕਹਾਣੀਆਂ ਸੁਣਾਊਂ ਤੁਹਾਨੂੰ ਮੈਂ, ਗਾਣੇ ਸੁਣਾਊਂ, ਜੋ ਤੁਸੀਂ ਕਹੋਗੇ ਉਹ ਸੁਣਾਊਂ।" ایہہ گل، پاتر صاحب واپس آ گئے۔ میرے کول ہالے وی ریکارڈنگز کچھ پئیاں پنج چھ۔ بہت سارے اوہنیں سماگماں ਤੇ ਆ کے ایہہ ਗੱਲ کہی کہ میں باٹھ صاحب کول ਗਿਆ ਸੀ, ਤੀਜੀ پیڑھی، میرے توں بانہہ پھڑ پھڑ ਕੇ ਮੈਨੂੰ ਕਹਿੰਦੇ ਸੀ، "دادا ਜੀ، ਤੁਸੀਂ ਨਾਸ਼ਤਾ ਕਰ ਲਿਆ ਤੇ ਆ ਜਾਓ, آپاں کویتاواں گا لئیے، آپاں آ جاؤ پنجابی چ گل کریے۔" سو ایہہ کہن توں میرا ایہہ بھاو سیگا وی جے تسیں جنے ماں باپ آئے ہو، ادھیاپک صاحبان نیں، ایہہ پلیز گھروں ہی گل شروع ہونی ہے۔ آپاں دور نہ جائیے۔ جے اسیں اپنی ڈیوٹی نبھاواں گے فیر، جے میں ٹھیک ہاں تے مینوں حق بندا کسے دی کمزوری دیکھن دا، نہیں تے مینوں کوئی حق نہیں بندا کسے دے اتے ہتھ انگلی چکن دا۔ میں سٹیج ਤੇ کھڑ کے ماں بولی دی گل کردا، سارے ملک دے وچ، ਸਾਰੀ دنیا دے وچ بڑی چرچا ہے۔ اج ہی نہیں جدوں دا پنجاب بھون کھلا ہے تے Sukhi Bath کوئی ماں ਬੋਲੀ ਦੀ ਪ੍ਰਮੋਸ਼ਨ ਕਰਦਾ ਹੈ۔ کہ ਮੈਂ خود ساہتکار نہیں ہاں، میں کوئی ٹٹا بھجا لکھ لینا، اوہ میں توں چھاپن نوں وی مینوں سنگ ਆ جاندی آ وی۔ تے پر ਮਾਂ ਬੋਲੀ لئی ਮੈਂ بڑا جدوجہد وچ رہنا۔ پر ਜੇ ਮੈਂ ਐਸ ਪੋਡੀਅਮ ਤੇ کھڑ ਕੇ، ਐਸ ਸਟੇਜ ਤੇ کھڑ ਕੇ ਮੈਂ ਇਹ ਕਹਿ ਰਿਹਾ ਵੀ ਤੁਸੀਂ ਮਾਂ ਬੋਲੀ ਦੀ ਅਸੀਂ ਪ੍ਰਫੁੱਲਤਾ ਕਰਨੀ ਆ, ਤਾਂ ਮੇਰੇ ਘਰ ਮੇਰੇ ਨਿਆਣੇ, ਮੇਰੇ ਬੱਚੇ, ਮੇਰੇ ਗ੍ਰੈਂਡ ਚਿਲਡਰਨ ਪੰਜਾਬੀ ਨਾ ਬੋਲਣ, ਪੰਜਾਬੀ ਲਿਖਣ ਨਾ, ਤੇ ਮੈਨੂੰ ਕੋਈ ਹੱਕ ਨਹੀਂ ਹੈ ਸਟੇਜ ਤੇ ਖੜ੍ਹਨ ਦਾ। ایہہ طے کر لو، تہاڈی وی ایہی گل ہونی چاہیدی ہے۔ جے تسیں بچیاں نوں، میرے بچے نیں ڈچ جاندے نیں، جرمن جاندے نیں، فرینچ جاندے نیں، انگلش ਜਾਣਦੇ نیں، ماہر نیں، پر پنجابی وی اوہ طوطے وانگوں بولدے نیں، پنجابی دا ہر اکھر سمجھدے نیں۔ گھر دا ماحول ہے۔ اج سویر دی گل ہے، میری جیہڑی گبھلی گرینڈ ڈاٹر ہے ہرکیرت، میسج آیا بھر کے آواز، "دادا جی، میرے لئی پنک رنگ دا شرارہ لے کے آئیو۔" میرے لئی تے بڑے مان دی گل کہ کینیڈین بورن، تیجی جنریشن، اوہ شرارہ منگ رہی آ۔ دوسری دا آیا، "میرے لئی اک لمی گھنگروآں والی گت لے کے آئیو۔" ہاں، اوہ اس کر کے ہو رہیا کر کے گھر 'ਚ جاگ لگا ہویا ہے۔
گھر دے وچ اسیں جے گل کراں گے، مدھانیاں کی ہوندیاں نیں، چرخے کی ہوندے نیں۔ ਬੇਸ਼ੱਕ ਜ਼ਮਾਨਾ ਬਦਲ ਗਇਆ، ਸਾਨੂੰ ਬਦਲਣਾ ਪੈਣਾ۔ ਮਧਾਣੀਆਂ ਨਾਲ ਸ਼ਾਇਦ ਦੁੱਧ ਹੁਣ ਨਹੀਂ ਰਿੜਕਣਾ، ਪਰ ਸਾਡੀ ਕਲਚਰ، ਸਾਡੀ ਬੈਕਗਰਾਊਂਡ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇਸ ਟੀਮ ਦੀ ਸਾਰੇ ਜਿਹੜੇ ਸੰਪਾਦਕੀ ਬੋਰਡ ਨੇ, ਪੰਜ ਛੇ ਮੈਂਬਰ ਜਿਹੜੇ ਨੇ, ਮੈਂ ਨਾਵਾਂ ਮਗਰ ਨਹੀਂ ਜਾਊਂਗਾ, ਆਮ ਸੌਰੀ, ਤੁਸੀਂ ਸਾਰੇ ਬੜੇ ਅਜ਼ੀਜ਼ ਹੋ ਮੇਰੇ। ਇੱਕ ਗੱਲ ਇਸ ਬੁੱਕ ਦੇ ਵਿੱਚ ਦੇਖਿਓ, ਸਾਰੇ ਜਾਣੇ ਲੈ ਕੇ ਵੀ ਜਾਇਓ, 87 ਰਚਨਾਵਾਂ ਤੇ 87, ਮੈਂ ਉੱਥੇ ਬੈਠਾ ਦੇਖ ਰਿਹਾ ਸੀ, ਤੇ 87 ਡਿਫਰੈਂਟ ਟਾਈਟਲ। ਇਹ ਕੀ ਦੱਸਦੇ ਨੇ ਮੈਡਮ ਜੀ? 87 ਰਚਨਾਵਾਂ ਤੇ 87 ਟਾਈਟਲ, ਇਹਦਾ ਮਤਲਬ ਹੈ ਕਿ ਸਾਡੇ ਕੋਲ ਇੱਕ ਦੋ ਨੂੰ ਛੱਡ ਕੇ, ਨਸ਼ਿਆਂ ਤੇ ਦੋ ਤਿੰਨ ਹੈਗੀਆਂ ਨੇ, 87 ਬੱਚਿਆਂ ਦੇ ਵਿੱਚ ਵੱਖਰੀ ਸੋਚ ਹੈ। ਉਹ 87 ਇਸ਼ੂਆਂ ਨੂੰ ਟੱਚ ਕਰ ਰਹੇ ਨੇ। ਜੇ ਇਹ ਬੱਚੇ ਅੱਜ 87 ਇਸ਼ੂਆਂ ਨੂੰ ਟੱਚ ਕਰ ਰਹੇ, ਰੱਬ ਦਾ ਵਾਸਤਾ ਇਹਨਾਂ ਨੂੰ ਨਿਆਣੇ ਨਾ ਸਮਝਿਓ। ਇਹ ਨਿਆਣੇ ਨਹੀਂ ਹੈ। ਅਸੀਂ ਇਹਨਾਂ ਨੂੰ ਗਾਂਹ ਵਧਣ ਨਹੀਂ ਫੁੱਲਣ ਦਿੰਦੇ। ਆਹ ਜਿਹੜਾ ਪ੍ਰੋਗਰਾਮ ਹੈ, ਸਟੇਜ ਤੇ ਖੜ੍ਹ ਕੇ ਕਵਿਤਾ ਗਾਉਣੀ, ਆਹ ਟੀਵੀ ਸਟੇਸ਼ਨ ਵਾਲੇ, ਇਹ ਸਾਡੇ ਕੁਲਦੀਪ ਹੁਣੀ, ਇਹਨਾਂ ਦੇ ਨਾਂ ਦੀਆਂ ਇੱਕ ਤਾੜੀਆਂ ਲਾਇਓ ਜ਼ਰਾ। ਇਹ ਕੰਮ ਤਾਂ ਬਹੁਤ ਚੰਗਾ ਕਰਦੇ ਆ। ਸਾਡੇ ਸਾਰੇ ਪੱਖੇ ਬੰਦ ਕਰਾ ਦਿੰਦੇ ਆ, ਸਾਡੀ ਸਾਰੀ ਏਸੀ ਬੰਦ ਕਰਾ ਦਿੰਦੇ ਆ, ਫੇਰ ਆਹ ਵੱਡਾ ਸਾਰਾ ਲਾਟੂ ਲਾ ਦਿੰਦੇ ਆ, ਫੇਰ ਮੂਹਰੇ ਕਹਿੰਦੇ ਕੈਮਰੇ ਵੱਲ ਦੇਖੋ। ਨਹੀਂ, ਤੁਹਾਡੀ ਵੀ ਮਜਬੂਰੀ ਹੈ ਕੁਲਦੀਪ ਸਿੰਘ। ਇਹ 16 ਕੁ ਸਾਲ ਤੋਂ ਜੀ ਮੇਰੇ ਨਾਲ ਜੁੜਿਆ ਹੋਇਆ ਬੱਚਾ ਹੈ। ਮੈਨੂੰ ਬੜਾ ਮਾਣ ਹੈ ਕਿ ਅਸੀਂ ਦੁਨੀਆ ਭਰ ਦੇ ਵਿੱਚ ਮਾਂ ਬੋਲੀ ਦੀ ਗੱਲ ਜਦੋਂ ਕਰਦੇ ਹਾਂ ਤੇ ਇਹ ਮੇਰੇ ਨਾਲ ਸਦਾ ਹੁੰਦਾ ਹੈ। ਸੋ ਜਿੱਥੇ ਮੈਂ ਵਧਾਈ ਦਿੰਦਾ, ਦੂਸਰਾ ਮੈਂ ਇੱਕ ਥੋੜ੍ਹੇ ਜਿਹੇ ਵੱਖਰੇ ਅੰਦਾਜ਼ ਦੇ ਵਿੱਚ ਇੱਕ ਮੈਂ ਜ਼ਰੂਰ ਤੁਹਾਡਾ ਧੰਨਵਾਦ ਕਰਨਾ ਚਾਹੂੰਗਾ ਕਿ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਨਾ, ਮੈਂ ਵੈਸੇ ਤੁਹਾਡਾ ਦਿੱਤਾ ਦੇ ਹੀ ਨਹੀਂ ਸਕਦਾ। ਤੁਸੀਂ ਜਿਹੜਾ ਮੇਰਾ ਜੀਵਨ ਸਾਥੀ ਹੁਸ਼ਿਆਰਪੁਰੀ ਮੈਨੂੰ ਦਿੱਤਾ ਹੋਇਆ ਹੈ, ਜਿਹਦਾ ਸਵੇਰ ਨੂੰ ਫੇਸ ਦੇਖ ਕੇ ਮੈਂ ਆਪਣਾ ਦਿਨ ਸ਼ੁਰੂ ਕਰਨਾ ਚਾਹੁੰਦਾ ਰੋਜ਼, ਉਹ ਹੁਸ਼ਿਆਰਪੁਰ ਜ਼ਿਲ੍ਹੇ ਦੀ ਕੁੜੀ ਹੈ, ਜਿਸ ਨੇ ਬਹੁਤ ਸੁਖਾਵੀਂ ਜ਼ਿੰਦਗੀ ਨਾਲ ਸਾਥ ਦਿੱਤਾ ਤੇ ਮੈਨੂੰ ਬੜਾ ਮਾਣ ਹੈ ਕਿ ਉਹ ਮੇਰੀ ਜੀਵਨ ਸਾਥੀ ਹੈ ਤੇ ਅੱਜ ਮੈਨੂੰ ਉਦੋਂ ਵੀ ਵੱਧ ਮਾਣ ਹੈ ਕਿ ਉਹ ਇਸ ਜ਼ਿਲ੍ਹੇ ਦੀ ਹੈ। ਸੋ ਇਹ ਸੀ ਦੋਸਤੋ ਪੰਜਾਬੀ ਦੀਆਂ ਗੱਲਾਂ। ਬੱਚਿਓ, ਅਖੀਰ ਤੇ ਇੰਨੀ ਗੱਲ ਕਹਿੰਦਾ ਹੋਇਆ, ਤੁਸੀਂ ਲਿਖਣਾ, ਮੈਂ ਛਾਪਣਾ। ਤੁਸੀਂ ਲਿਖਣੋਂ ਨਾ ਹਟਿਓ, ਮੈਂ ਛਾਪਣੋਂ ਨਾ ਹਟੂੰਗਾ। ਠੀਕ ਹੈ? ਹੋਰ ਕੌਣ ਕੌਣ ਲਿਖੂ ਮੁੜ ਕੇ ਕਵਿਤਾ? Stand up please, who want to write again? ਕਿਸੇ ਜਿਹਨੇ ਫੇਰ ਕਵਿਤਾ ਲਿਖਣੀ, ਉਹ ਖੜ੍ਹੇ ਹੋਵੋ, ਸੰਗਣਾ ਨਹੀਂ ਗਾ। ਆਹ ਟੀਮ ਕਿੱਥੇ ਸੰਪਾਦਕੀ ਬੋਰਡ ਦੀ? ਆਹ ਕਿਤਾਬ ਇੱਕ ਹੋਰ ਚੁੱਕ ਲਓ। ਬਹਿ ਜਾਓ ਬੱਚਿਓ, ਕਿਤਾਬ ਤੇ ਹੋ ਵੀ ਗਈ ਆ। ਚਲੋ, ਆ ਦੋ।
ہاں، اوہ ویسے مینوں پتا جیہڑے نا جی ساڈی اک سیگی، انکار تیجے جی دا میں دھنواد کرنا وچوں بھل گیا۔ پروجیکٹ انچارج نے دن رات اک کیتی پئی آ، دن ਰਾਤ ایڈا وڈا پروجیکٹ۔ میں ایہنوں کہوں گا ਨਾਲ یار دو ہور بچے ਰੱਖ لا، ਦੋ ਹੋਰ ਪੇਡ ਵਰਕਰ ਰੱਖ لا۔ اکلا ای ڈٹیا، اوہناں دے جیون ساتھی، بچہ نال۔ اج کنے، 4 دن ہو گئے گھروں تریاں نوں۔ پٹیالے رہندے نیں۔ مانسا کتاب ریلیز، ਮਾਨਸਾ گئے، فیر موگے، آئی مین، سنگرور سماگم، ਸੰਗਰੂਰ، ابوہر، ملوٹ، اج ہوشیارپور، گاہاں ای تری جا۔ رات میرے کول رکے سی تے میں دیکھیا دو ٹیچی کیس نال رکھے ہوئے آ۔ سو ایہناں ਦੇ ਨਾਂ ਦੀਆਂ ਵੀ ਤਾੜੀਆਂ ਪਲੀਜ਼ لا دیو۔ ਮੌਜੀ ਜੀ, 5 ਮਿੰਟ ہور رہ گئے کنے؟ اچھا، ساری اودھر نوں ہونا۔ ہاں، تے آہو، آہو۔ تسیں مینوں سارے ای ਮੌਜੀ ਲੱਗਦੇ او۔ 5 منٹ دا سر جی، پلیز، میں زیادہ ٹائم توں باہر نہیں ہوندا ہوندا۔ نہیں، ٹھیک ہے، چلو، میں وی اج اوداں خوش نصیب ہاں کہ سانوں عام دی طرح دو سماگم نہیں، اکو ای اج۔ اک دن ایہناں نے سماਗਮ رکھ لیا مانسا وچ، تے دوسرا ਸਮਾਗਮ سیم ڈے ਸੰਗਰੂਰ وچ، تے دوسرے دن دا ਸਮਾਗਮ ਮਲੋਟ وچ۔ تے جیہڑے پہلا دن سی جتھے ਮਾਨਸਾ ਤੇ ਸੰਗਰੂਰ ਸੀ، تے ਸ਼ਾਮ ਨੂੰ ਮੈਨੂੰ ਜਲੰਧਰ ਇਵੈਂਟ ਸੀਗਾ ਤੀਜਾ۔ ایہہ دیکھ لو وی اوتھوں دی پا کے ਜਲੰਧਰੋਂ ہو کے فیر ਮਲੋਟ 18 ਘੰਟੇ ਦੀ ਡਰਾਈਵ۔ سو تھک جاندے آں، پر تھکدے نہیں گے، بہت انرجی اے سریر دے وچ۔ رب دی بڑی کرپا اس گلوں۔ بچیو، میں اک 5 کو منٹ لئی اک وکھرے وشے توں لے کے میں ضرور سانجھ پاؤنی چاہاں گا، جیہڑا میرے دل دے بہت نیڑے سبجیکٹ ہے۔ کینیڈا وسو، پنجاب چ وسو یا وسدے ہو، میں کینیڈا توں شروع کر لینا۔ ਪੰਜਾਬੀ ਅਸੀਂ ਬਹੁਤ ਬਹਾਦਰ ਕੌਮ ਹੈ۔ ਪੰਜਾਬੀ ਅਸੀਂ ਬਹੁਤ ਮਿਹਨਤੀ ਕੌਮ ਆ۔ ਪੰਜਾਬੀ ਪੁੰਨ ਦਾਨ ਵਾਲੀ ਕੌਮ ਹੈ। ਘੇਰ ਘੇਰ ਕੇ ਛਬੀਲ ਤੇ ਪਾਣੀ ਪਿਲਾਉਂਦੇ ਨੇ, ਕਿਸੇ ਮੁਲਕ 'ਚ ਨਹੀਂ ਕਦੀ ਵੇਖਿਆ। ہور ساڈے 'ਚ بہت ودھیا چیزاں نیں۔ تے جدوں میں کینیڈا وچ وی وچردا، ایہہ سارا کجھ ਹੁੰਦਿਆਂ ਹੋਇਆਂ مینوں انج کیوں لگدا کہ اسیں سارے اداسے آں، اسیں سارے گواچے ہوئے آں، اسیں اپنے آپ نال نہیں، اسیں ہور ای کسے چیز چ، پتا ای نہیں سانوں اسیں کون آں۔ اوہ کہندے پنجابیاں نے اینی محنت کیتی وی سری خرید لئی، اک سچ ہے۔ برمپٹن خرید لیا، ایہہ وی سچ ہے۔ کینیڈے چ پنجابیاں دی بڑی بلے بلے آ۔ میں کینیڈا نوں کوئی ماڑا نہیں کہہ رہیا، ایہہ سارا کجھ سچ ہے۔
پر محبتی دیوے کتھے آ؟ کینیڈا دے وچ، سری دے وچ، کسے وی شہر دے وچ، پنجاب چ وی، میں ہن آسٹریلیا جا کے آیا، ہور دو ملکاں جا کے آیا، ایہہ پنجابیاں دے دیوے کاہتے بجھے ہوئے نیں؟ سب کجھ ہوندیاں ہوئے اسیں گواچ کیوں گئے آں؟ ساڈا سماج ناں پکھی کیوں ہو گیا اے؟ ہر وچ اسیں نقص کڈھی جا رہے آں۔ ہر مطلب ایز سچ شہر دے وچ بੜਾ ریسپیکٹڈ شہر آ۔ میرا خیال آ کہ بہتے گھر نہیں ہونے جتھے دو بھائی رات نوں روٹی بہہ کے اکٹھے کھاندے ہون۔ اینے کو اسیں دور اک دوجے توں ہوندے ਜਾ ਰਹੇ آں، اک چنتا دا وشا اے۔ میں تے کئی واری ایہہ سوچدا وی میں تے باہر چلے گیا، ہارڈ ورک کیتا، ਚੰਗੀ ਜ਼ਿੰਦਗੀ بن گئی، چنگی ਜ਼ਿੰਦਗੀ کٹ رہیا، پر ਮੈਨੂੰ ਫਿਕਰ ہے وی جیہڑا ਸਮਾਜ ਛੱਡ ਕੇ ਮੈਂ ਜਾਣਾ، جنہاں چ ਮੇਰੇ ਬੱਚੇ، ਮੇਰੇ ਗ੍ਰੈਂਡ ਚਿਲਡਰਨ, ਮੇਰੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਪਲਣੇ نیں، ایہہ ਸਮਾਜ ਉਦੋਂ ਤੱਕ ਜਦੋਂ ਨਹੀਂ ਜਵਾਨ ਹੋਣਾ، ਇਹ ਸਮਾਜ ਕਿੱਦਾਂ ਦਾ ਹੋ ਜਾਊਗਾ ਜੇ ਇੱਦਾਂ ਹੀ ਹੁੰਦਾ ਰਿਹਾ ਤਾਂ? ਬਲਜਿੰਦਰ ਭਾਈ, ٹھیک گل نا؟ سو ایہدے لئی جو میں دیکھدا، میں دو تن پوائنٹ کر کے چھیتی سماپتی کر دینی۔ دوستو، اسیں ਪੈਸੇ ਦੇ ਯਾਰ ਬਹੁਤ ਹੋ ਗਏ آں۔ پیسہ چاہیدا اے، میں منکر نہیں آں۔ کنا کو پیسہ چاہیدا اے؟ کی پیسہ اپنی ضمیر مار کے بنایا اے؟ اسیں ہیرا پھیری کر رہے آں، اسیں ایہہ کہہ رہے آں میں ہیرا پھیری بھرا نال کیتی، پر کسے نوں پتہ نہیں۔ ایہہ بھل جاندے آں کہ اک نوں تاں پتہ اے۔ اج جنے وی آ، آپاں گن لو جنے آ، اوہ چ اک تاں ایڈ کرو گے نا وی اپر والا وی ایتھے ہیگا ہی آ، جے تسیں دھرمی لوک ہو۔ تے دھرمی لوک ہونا دوستو بہت ضروری ہے۔ کسے وی دھرم نال جڑو۔ میں تے جتھے چرچ مل جائے، مندر مل جائے، گردوارہ صاحب مل جان، سارے متھا ٹیکی دا۔ ਧਰਮੀ ਹੋਣ ਨਾਲ ਬੰਦਾ ਬੰਦਾ ਰਹਿੰਦਾ ਹੈ۔ ਧਰਮਾਂ ਦੇ ਵਿੱਚ، ਗ੍ਰੰਥਾਂ ਦੇ ਵਿੱਚ ਬਹੁਤ ਵਧੀਆ ਵਧੀਆ ਚੀਜ਼ਾਂ نیں جیہڑیاں سکھن ਵਾਲੀਆਂ نیں۔ پر اینی وے، ਪੈਸਾ، ہن میں کینیڈا دی کہہ دیندا کیوں میں زیادہ اوتھے وسدا رہندا، تاں 6 مہینے میں پنجاب چ ہی ہاں۔ 100 ملین دا، میں کل وی سنا رہیا سی، 100 ملین دا مالک، 200 ملین ڈالر دا مالک، that's lot of money, 500 million dollar دا مالک، نہ سارے نہیں پر میجورٹی ایداں ہی ہویا، نہ گھر نیانے سانبھ سکے، نیاਣੇ نشیاں 'ਚ پے گئے، اوہ گھر نہیں آندے، ਪੈਸੇ ਦੇ ਲਾਲਚ ਵਿੱਚ ہابی نہیں کوئی پائی، کتے چھٹیاں کٹن جانا وی نہیں چج نال آؤندا۔ کیوں؟ پیسہ، پیسہ، پیسہ ای۔ اوہدے مگر جیہڑی اصلی گل سی، اوہ ہے کر کے اسیں جروانی قوم آں۔ اسیں جتاں دے بہت ماہر آں، اسیں جتنا چاہندے زندگی نوں، پر اوہناں جتاں دے وچ ساڈی آہ بچی اک اول آئی ڈسٹرکٹ توں، بھا جی اناؤنس کر رہے سیگے، ہاں، ایہہ جت اے۔ چنگا کم کیتا کوئی، جت اے۔ بہت ساریاں جتاں نیں جیہڑیاں جتن یوگ نیں، پر پنجابیاں دیاں جتاں دوستو، اک کوٹھی وڈی ہو گئی، وڈی کار ہو گئی، وڈا بینک بیلنس ہو گیا، میری بلے بلے ہو گئی، میں ناڈو خاں بن گیا۔ یار، ایہہ کیہڑیاں جتاں نیں؟ 500 ملین ڈالر دا مالک آ، نیانا گھر کوئی نہیں، ہابی کوئی نہیں، پیسے بناؤندا بناؤندا شوگر دا مریض، بلڈ پریشر دا مریض، 12 ਗੋਲੀਆਂ کھاندا۔ 15-20 ہزار ਡਾਲਰ ਦਾ ਮੈਟਰਸ لیا سون والا، تاں نیند دی ਗੋਲੀ لے کے سوں رہیا۔ کی امیری اے؟ ہاں، پیسہ چاہیدا اے، میں ایہہ نہیں کہہ رہیا، میں وی تے بنانا ای آں۔ پر اینے اسیں دور ہو گئے، اینے اسیں پیسے دے زار ہو گئے، اسیں اوہناں کڑیاں دے، جنہاں دے کڑیاں دے گھراں دے وچ اسیں سوہرے گھر جا کے پانی نہیں پیندے ہوندے سی۔ میں اپنے بابے نوں خود ویکھیا ہویا، بھوا دے جاندا ہویا۔ اوہناں کڑیاں دیاں اسیں سوہرے گھر دیاں زمیناں وی ہڑپ گئے، کیونکہ ساڈی ضمیر مر جاندی اے۔ میں سارے نہیں کہہ رہیا، بہت لوک چنگے وچ نیں۔ اوہ جیہڑی اداسی اے ساڈی، اوہ پیسے نیں، پیسہ، پیسہ، پیسہ ای ہوئی جا رہیا۔ اوہ پیسے لئی مینوں کجھ وی کرنا پوے۔ اک ودھیا سماج سرجن لئی دوستو، بچیو، میں اپنے اخیرلیاں دو لائناں ای آ۔ میں جو کھٹیا کمایا، میں اک بڑے غریب گھر دا منڈا، جلندھر ضلعے توں، اٹھ بھیناں، 2-2.5 کلے باپو دی پیلی، روٹی دا مسئلہ، کڑیاں جوان، بڑی تنگی وچوں دوستو ویکھی ہوئی اے، بہت تنگی دیکھی ہوئی اے۔ جس گھر دے وچ دھی جوان ہووے تے باپو دی جیب چ ٹکا نہ ہووے، غریبی تاں اوہنوں پچھی ਜਾ سکدی نا۔ اکھاں دے سامنے ساڈے اپنے مر رہے ہون تے جیب چ پیسہ نہ ہووے، غریبی اوہنوں پچھی جا سکدی اے۔ چونہہ پتاں دی ماں منجی چک کے گلی چ رکھ دتی جاوے، ہو جاندا، تسیں وی دیکھدے ہووو گے۔ گوڈے دکھدے، بلڈ پریشر اے، 100 نعمتاں، 85 سال دی عمر ہو گئی، غریبی اوہنوں پچھی ਜਾ سکدی۔ میں وی غریبی نوں بہت نیڑے ہو کے ویکھیا تے مینوں اک گل دا اج وی مان اے کہ میری غریبی نال اج وی بہت بندی اے۔ کتے کریو کوشش، کتے جھگیاں چ بہہ کے کتے لنچ کھان دی۔
ਜਾਇਓ کتے ਆਸ਼ਰਮ ਦੇ ਵਿੱਚ, ਕਿਸੇ ਬੇਬੇ ਬਾਪੂ ਦੇ ਗੋਡੇ ਘੁੱਟ ਕੇ ਵੇਖਿਓ ਇੱਕ ਘੰਟਾ, ਸਕੂਨ ਕਿੰਨਾ ਮਿਲੂਗਾ, ਜਿਹਨੂੰ ਉਹਦੇ ਘਰ ਦੇ 6 ਮਹੀਨੇ ਮਿਲਣ ਹੀ ਨਹੀਂ ਆਏ ਅੱਜ ਤੱਕ। ਮੁਹੱਬਤ ਦਾ ਦੀਵਾ ਜਗਾਉਣ ਲਈ ਦਿਲ ਚਾਹੀਦਾ ਏ, ਤੇ ਦਿਲ ਉਦੋਂ ਹੀ ਕੰਮ ਕਰੂਗਾ ਜਦੋਂ ਇਹਨੂੰ ਤੁਸੀਂ ਇਜਾਜ਼ਤ ਦਿਓਗੇ। ਜੇ ਤੁਹਾਡੀ ਜੇਬ ਦੇ ਵਿੱਚ 5 ਰੁਪਈਏ ਵਾਧੂ ਨੇ ਤੇ ਤੁਹਾਨੂੰ ਇੱਕ ਭੁੱਖਾ ਦਿਸ ਰਿਹਾ, ਤੁਹਾਡੇ ਕੋਲ 5 ਰੁਪਏ ਦੀ ਗੁੰਜਾਇਸ਼ ਏ, ਪਰ ਤੁਸੀਂ ਕੋਲ ਦੀ ਲੰਘ ਗਏ, ਜ਼ਿੰਦਗੀ 'ਚ ਕੁਛ ਨਾ ਕੁਛ ਰੋਂਗ ਏ, ਉਹਨੂੰ ਠੀਕ ਕਰ ਲਿਓ, ਸੁਖੀ ਹੋ ਜਾਓਗੇ। ਜੇ ਲੋੜਵੰਦ ਦੇ ਤੁਹਾਡੇ ਅੱਖਾਂ ਦੇ ਸਾਹਮਣੇ ਕੋਈ ਮਰ ਰਿਹਾ ਤੇ 1000 ਰੁਪਈਆ ਵੀ ਤੁਹਾਡੀ ਜੇਬ 'ਚ ਵਾਧੂ ਹੈ, ਤੇ ਜਾਂਦੇ ਜਾਂਦੇ ਉਹਦੇ ਪਰਿਵਾਰ ਨੂੰ ਫੜਾ ਜਾਓ, ਤੁਹਾਨੂੰ ਸਕੂਨ ਮਿਲੂਗਾ। ਮੇਰੀ ਮਾਤਾ ਜੀ ਕਹਿੰਦੇ ਹੁੰਦੇ ਸਨ, ਇੱਕ ਉਦਾਹਰਨ ਹੈ, ਮੈਂ ਪਿੱਛੇ ਜਿਹੇ ਮੇਰੇ ਖਿਆਲ ਜੌੜਾ ਸਾਹਿਬ ਨੇ ਸ਼ਾਇਦ ਨਿਊਜ਼ ਲਾਈ ਸੀ, ਯੂਟਿਊਬ ਤੇ ਕਿਸੇ ਨੇ ਵੀਡੀਓ ਇੱਕ ਪਾ ਦਿੱਤੀ ਸੀ। ਮੈਂ ਇਹ ਕਿਹਾ ਸੀਗਾ ਵੀ ਮੈਂ ਸ਼ਾਮ ਨੂੰ ਚਾਰ ਰੋਟੀਆਂ ਖਾਂਦਾ, ਕਿਉਂ ਮੈਂ, ਦੋਸਤੋ, ਮੈਂ ਕੋਈ ਸਿਫਤ ਨਹੀਂ ਕਰਦਾ, ਮੇਰੀ ਅਮੀਰਾਂ ਅਮੂਰਾਂ ਨਾਲ ਕਿਸੇ ਨਾਲ ਨਹੀਂ ਬਣਦੀ। ਮੇਰੇ ਘਰ ਕੋਈ ਅਮੀਰ ਨਹੀਂ ਆਉਂਦਾ, ਮੈਂ ਕਿਸੇ ਨੂੰ ਸੱਦਦਾ ਵੀ ਨਹੀਂ ਗਾ। ਮੇਰੇ ਪੋਲੀਟੀਸ਼ੀਅਨ ਨਹੀਂ ਮੇਰੇ ਘਰ ਕੋਈ ਆਉਂਦਾ। ਜੇ ਪੋਲੀਟੀਸ਼ੀਅਨ ਨਾਲ, ਪੋਲੀਟਿਕਸ ਨਾਲ ਪਿਆਰ ਨਹੀਂ ਕਰਨਾ ਹੁੰਦਾ, 25-30 ਸਾਲਾਂ ਤੋਂ ਆਪਣੀ ਉੱਥੇ ਤੂਤੀ ਬੋਲਦੀ ਹੈ, ਮੈਂ ਜਦੋਂ ਮਰਜ਼ੀ ਪੋਲੀਟੀਸ਼ੀਅਨ ਬਣ ਜਾਂਦਾ। ਨਹੀਂ ਬਣਦੀ, ਮੈਂ ਸਤਿਕਾਰ ਕਰਦਾ ਉਹਨਾਂ ਦਾ, ਮੁਲਕ ਚਲਾਉਣੇ ਨੇ, ਸਾਰਾ ਕੁਛ ਹੈ। ਜਿਹੜੇ ਨਜ਼ਾਰੇ, ਜਿਹੜੀ ਜ਼ਿੰਦਗੀ ਮੈਂ ਜੀਣੀ ਚਾਹੁੰਦਾ, ਮੈਂ ਉਹਨਾਂ ਦੇ ਵਿੱਚ ਹੀ ਜੀਣੀ ਚਾਹੁੰਦਾ ਹਾਂ। ਲੋੜਵੰਦਾਂ ਦੇ ਵਿੱਚ ਰਹਿਣਾ ਚਾਹੁੰਦਾ ਹਾਂ, ਗਰੀਬੀ ਦੇ ਨੇੜੇ ਰਹਿਣਾ ਚਾਹੁੰਦਾ ਹਾਂ। ਸੋ ਤੁਸੀਂ ਇੱਕ ਗੱਲ ਕਰ ਸਕਦੇ ਹੋ, ਜਿਹੜਾ ਆਪਣਾ ਆਲਾ ਦੁਆਲਾ ਆ ਬੱਚਿਓ, ਕਸਬਾ, ਸ਼ਹਿਰ, ਪਿੰਡ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਆਪਣਾ ਯੋਗਦਾਨ ਉਹਦੇ ਵਿੱਚ ਪਾਓ। ਉਹ ਸਮਾਜ ਨੇ ਤੁਹਾਨੂੰ ਬੜੇ ਕੀਤਾ ਹੈ। ਜੇ ਅੱਜ Sukhi Bath ਇਸ ਮੁਕਾਮ ਤੇ ਆ, ਪੰਜ ਬਿਜ਼ਨਸ ਅਦਾਰੇ ਨੇ, 400 ਕਾਮਾ ਏ, ਬੜਾ ਕੁਛ ਏ, ਉਹ ਦਿੱਤਾ ਤੇ ਸਮਾਜ ਨੇ ਹੀ ਆ ਨਾ ਮੈਡਮ ਜੀ, ਤੇ ਮੇਰੀ ਡਿਊਟੀ ਵੀ ਉਹ ਸਮਾਜ ਲਈ ਆ। ਸੋ ਇਸ ਕਰਕੇ ਅੱਜ ਵੀ ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ ਮੇਰੇ ਦੋਸਤ ਮੈਨੂੰ ਪੁੱਛਦੇ ਨੇ, 47 ਡਿਗਰੀ ਟੈਂਪਰੇਚਰ ਆ, ਬਾਠ ਸਾਹਿਬ ਤੁਸੀਂ ਉੱਥੇ ਨੂੰ ਚੱਲੇ ਆ? ਮੈਂ ਕਿਹਾ ਮੈਨੂੰ ਤਾਂ ਨਹੀਂ ਲੱਗਦੀ ਕੋਈ ਗਰਮੀ, ਮੈਨੂੰ ਤਾਂ ਉਸ ਮਿੱਟੀ ਦੀ ਸਰੀਰ ਨੂੰ ਕੁਛ ਨਹੀਂ ਕਹਿੰਦੀ, ਮੈਨੂੰ ਤਾਂ ਕਿਸੇ ਰੋਟੀ 'ਚ ਕਿਰਕ ਨਹੀਂ ਲੱਗਦੀ। ਮੈਂ ਤਾਂ ਗੁਰਦੁਆਰੇ ਦੀ ਦਰੀ ਤੇ ਬਹਿ ਕੇ ਪ੍ਰਸ਼ਾਦਾ ਬੜਾ ਸੋਹਣਾ ਛਕ ਲੈਂਦਾ, ਆਈ ਕੈਂਪਾਂ ਦੇ ਵਿੱਚ ਗੁਰਦੁਆਰੇ ਦੀ ਦਰੀ ਤੇ ਮਰੀਜ਼ਾਂ ਦੇ ਨਾਲ ਸੌਂ ਲੈਂਦਾ, ਮੈਨੂੰ ਤੇ ਕੋਈ ਫਰਕ ਨਹੀਂ। ਆ ਮੇਰੇ ਸਟਾਫ ਆ ਨਾਲ ਮੇਰੇ, ਜਿੱਦਣ ਕਿਤੇ ਸ਼ਾਮ ਵਿਹਲੀ ਹੋ ਜਾਏ, ਇਹਨਾਂ ਨੂੰ ਮੈਂ ਕਹੂੰ ਚਲੋ ਆਪਾਂ ਕੋਈ ਝੋਪੜੀ ਲੱਭੀਏ, ਕੋਈ ਆਸ਼ਰਮ ਲੱਭੀਏ, ਆਪਾਂ ਸ਼ਾਮ ਉੱਥੇ ਗੁਜ਼ਾਰ ਕੇ ਆਉਂਦੇ ਹਾਂ, ਬੜਾ ਸਕੂਨ ਹੈ। ਜ਼ਿੰਦਗੀ ਨੂੰ ਅਸੀਂ ਆਪ ਹੀ ਤੰਗ ਕੀਤਾ ਹੋਇਆ ਹੈ।
Please, please, please let it relax, relax your life. جیہدی کرماں 'ਚ جو کچھ اوہنوں مل جانا۔ اوہنے وڈی کوٹھی بنا لئی، میں وی بنا لاں، اوہنے کار بنا لئی، میں ہور ਕਾਰ لے لاں، پھاہا لے لاں، ہن ਫਾਹਾ لے لینا۔ You know, I mean, ਐਵੇਂ ਬਿਨਾਂ گلوں اسیں آؤٹ آف کنٹرول ہوئے پئے آں۔ اوہدا کارن ای ایہہ آ، اسیں پیسے تے جا رہے آں۔ میں نبیڑدا گل نوں۔ پیار سانوں کرنا نہیں آؤندا، جپھی چ کلاوے چ کسے نوں لینا نہیں آؤندا، سہارا دینا نہیں آؤندا، جتنا چاہندے آں، فیر زندگی سکھاویں نہیں ہو سکدی۔ بچیو، تہانوں میرا ایہی کہنا اے، تسیں ساڈا کل ہو۔ چلو، ماں بولی دی گل ہو گئی، پر ماں بولی ہون توں پہلاں اک ودھیا انسان تسیں بننا اے۔ اپنے قصبے، شہر، پنڈ دے وچ ہر یوگدان پاؤ، صفائی دا کم کرو، لہر چلاؤ گھراں دے وچ، پنڈاں دے وچ، گھراں دے نال دے گھراں وچ۔ میں اک دن اک گل کہہ بیٹھا، کتے سیگا، ਮੈਂ کہیا وی جے کسے دی، اوہ وی ٹی وی والیاں نے کسے نے بڑی چکی سی اوہ، میں کہیا جے تہاڈی گوانڈھی نال نہیں بندی نا، واش روم جاؤ تے منہ تے تھپڑ مار لو۔ مطلب جیہدی گوانڈھی نال نہ بن سکی، جیہدے کول روز ای رہنا، is something wrong with it, right? تے اوہ جیہڑی گل میں وچ بھل گیا، میں اوہ کہہ رہیا سیگا، میں کہیا وی جے Sukhi Bath رات نوں چار روٹیاں کھاندا تے میں تن کھان لگ جاں، تے میں گارنٹی کر سکدا اپنے آپ نوں، Sukhi Bath نے مر نہیں جانا چونہہ روਟیاں توں تن تے آ کے۔ 200، 250 لوک آ بیٹھے۔ اج کنیاں ਰੋਟੀਆਂ میڈم جی بچ گئیاں؟ 250۔ تناں نال ڈیوائیڈ کر لو، 80 لوکاں دی اج روਟੀ تسیں رات نوں دے سکدے گھر جا کے۔ پر ہوؤ اودوں جدوں تہاڈا دل اش اش کروگا، جدوں تہانوں جپھی پاؤن نوں جی کروگا، تہانوں ہس کے کسے نوں بلاؤن نوں جی کروگا، کسے نال دکھ سنن نوں تہاਡਾ جی کروگا۔ لف جاؤ، لف جاؤ، لف جاؤ، ਹੋ ਜਾਓ نیویں۔ جنے کہندے گوڈیں ہتھ لا، لا دیو اوہناں دے۔ جیہڑے کہندے اسیں جتے آں، جتا دیو اوہناں نوں۔ اصل اوہ ہارے ہوئے لوک ہوندے آ۔ جیہڑے گل پیندے نا تہاڈے، اوہ نکمے لوک ہوندے آ۔ تہاڈے کول کتھے ٹائم آ کسے دے گل پین نوں؟ میرے کول تاں کوئی ٹائم نہیں کسے دے گل پین نوں۔ میری تاں کسے نال کوئی دشمنی نہیں۔ اپنی زندگی خود جینا اسیں ساریاں نے۔ ہن تاں میرا کڑتا وی گلا ہو گیا سارا۔ سو میریاں دعاواں تہانوں ساریاں نوں۔ سون سیکنڈ کتاب لئی فیر آپاں جیہڑے وی کالج سکول حاضری ہوؤگی، اوہ وی لاواں گے۔ لکھدے رہنا، لکھدے ਰਹਿਣਾ، آپاں چھاپدے رہاں گے۔ کانفرنس اونکار نے دسی آ، رہائش دا تہاڈا بندوبست، ਤੁਹਾਡਾ کھان پین دا بندوبست، بچیاں دی سیکیورٹی دا بندوبست۔ اور میں پنجاب سکول سکھیا بورڈ دا، اونکار اپنیاں پنج میٹنگاں، چار ਮੀਟਿੰਗਾਂ ਹੋਈਆਂ ਮੈਡਮ نال، چیئرپرسن نال۔ جنی واری وی اوہناں نال میٹنگ چنڈی گڑھ ہوئی، اوہ سانوں کہندے، ਇੱਕ ਬਾਠ ਸਾਹਿਬ, ਇੱਕ ਫੋਨ ਕਰੋ। ਤੇ ਮੈਂ ਉਹਨਾਂ ਨੂੰ ਕਹਿਨਾ ਹੁੰਦਾ ਵੀ ਜਿਹੜੇ ਸਾਡੇ ਸਿੱਖਿਆ ਅਫਸਰ ਨੇ ਨਾ ਜ਼ਿਲ੍ਹਿਆਂ 'ਚ, ਸਾਡੇ ਲਈ ਉਹੀ ਬਹੁਤ ਨੇ, ਤੁਹਾਡੇ ਤੇ ਆਉਣ ਦੀ ਲੋੜ ਹੀ ਨਹੀਂ ਪੈਣੀ ਸਾਨੂੰ। ਸੋ ਸਿੱਖਿਆ ਵਿਭਾਗ ਦਾ, ਸਾਰਿਆਂ ਦਾ ਬੜਾ ਸਹਿਯੋਗ ਹੈ ਮੈਂ ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦਾ। ਕਿਉਂ ਮੈਂ ਸ਼ੁਰੂਆਤ ਦੇ ਵਿੱਚ ਜਦੋਂ ਅਸੀਂ ਇਸ ਪ੍ਰੋਜੈਕਟ ਨੂੰ ਲਿਖਿਆ ਸੀ ਤੇ ਸਭ ਤੋਂ ਪਹਿਲਾ ਸਟਾਪ ਮੇਰਾ ਸਿੱਖਿਆ ਬੋਰਡ ਦੇ ਦਫ਼ਤਰ ਸੀਗਾ, ਕਿਉਂਕਿ ਇਹ ਪ੍ਰੋਜੈਕਟ ਸਾਰੇ ਦਾ ਸਾਰਾ ਵਿੱਚੇ ਬੱਚੇ ਤੇ ਵਿੱਚੇ ਅਧਿਆਪਕ, ਇਹ ਸਾਰੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਹੀ ਨੇ। ਉਹਨਾਂ ਤੋਂ ਬੇਸ਼ੱਕ ਸਾਡਾ ਅਫੀਸ਼ੀਅਲੀ ਤੌਰ ਤੇ ਉਹਨਾਂ ਨਾਲ ਸਾਂਝ ਨਹੀਂ ਇਸ ਪ੍ਰੋਜੈਕਟ ਵਿੱਚ, ਪਰ ਉਹਨਾਂ ਦੀ ਸਾਡੇ ਨਾਲ ਪੂਰੀ ਸਾਂਝ ਹੈ। ਤੇ ਉਹਨਾਂ ਦਾ ਵੀ ਜਦੋਂ ਨਾ ਕੋਈ ਨਾ ਕੋਈ ਪ੍ਰੋਜੈਕਟ, ਅੱਗੇ ਪਿੱਛੇ ਜਿਹਾ ਇੱਕ ਉਹਨੇ ਆਨਲਾਈਨ ਪ੍ਰੋਜੈਕਟ ਕੀਤਾ ਸੀ, ਮੈਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੇ ਕੰਟਰੀਆਂ ਨੂੰ ਉਹਨਾਂ ਦੇ ਨਾਲ ਰਲਾ ਕੇ ਉਹ ਬੱਚਿਆਂ ਤੋਂ ਲਿਖਵਾਇਆ ਸੀਗਾ। So once again, I love you all. Thank you very much. God bless. ਆਓ ਦਿਲਾਂ ਦੇ ਵਿੱਚ ਮੁਹੱਬਤਾਂ ਦੇ ਦੀਵੇ ਬਾਲੀਏ, ਨਹੀਂ ਤਾਂ ਕੰਧਾਂ ਤੇ ਤਾਂ ਸਾਰੇ ਬਾਲ ਕੇ ਬੈਠੇ ਆ। God bless everybody.